ਸਤਿ ਸ੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਆਸ ਕਰਦਾ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅਸੀਂ ਯਾਰ ਪੰਜਾਬੀ ਕਿੰਨੇ ਫੁਕਰੇ ਹੋ ਗਏ, ਕਿੰਨੀਆਂ ਇਹ ਤੋਂ ਪਹਿਲਾਂ ਇਦਾਂ ਦੇ ਕਾਂਡ ਹੋਏ ਆ। ਇੱਕ ਤੁਸੀਂ ਸਾਰਿਆਂ ਨੇ ਖਬਰ ਸੁਣੀ ਹੋਣੀ ਆ, ਫਿਰੋਜ਼ਪੁਰ ਸਾਈਡ ਦੀ ਖਬਰ ਹੈ ਵੀ ਇੱਕ ਲੜਕੀ ਦਾ ਵਿਆਹ ਸੀ ਭੈਣ ਦਾ, ਤੇ ਭਰਾ ਵੱਲੋਂ ਜਦੋਂ ਡੋਲੀ ਤੁਰਦੀ ਸੀ ਤਾਂ ਖੁਸ਼ੀ ਦੇ ਵਿੱਚ ਜਿਹੜਾ ਫਾਇਰ ਚਲਾਇਆ ਗਿਆ, ਗੋਲੀ ਚਲਾਈ ਗਈ ਤੇ ਗੋਲੀ ਉਹ ਲੜਕੀ ਦੇ ਵੱਜੀ, ਵਿਆਹ ਵਾਲੀ ਲੜਕੀ ਦੇ। ਦੇਖੋ ਯਾਰ ਕਿੰਨਾ ਨੁਕਸਾਨ ਹੋ ਗਿਆ, ਖੁਸ਼ੀਆਂ ਗਮਾਂ ਦੇ ਵਿੱਚ ਬਦਲ ਗਈਆਂ। ਕੁੜੀ ਉਹ ਦਾਖਲ ਪਈ ਹੈ, ਜ਼ਿਆਦਾ ਹਾਲਤ ਖਰਾਬ ਹੈ, ਤੁਹਾਨੂੰ ਪਤਾ ਜਦੋਂ ਗੋਲੀ ਲੱਗ ਗਈ। ਕੀ ਸਿੱਧ ਕਰਨਾ ਚਾਹੁੰਦੇ ਹਾਂ ਅਸੀਂ? ਕੀ ਫਾਇਰ ਚਲਾ ਕੇ ਕੀ ਦੱਸਣਾ ਚਾਹੁੰਦੇ ਹਾਂ ਅਸੀਂ? ਇੱਕ ਮਿੰਟ ਦੇ ਵਿੱਚ ਖੁਸ਼ੀਆਂ ਜਿਹੜੀਆਂ ਗਮਾਂ ਦੇ ਵਿੱਚ ਬਦਲ ਜਾਂਦੀਆਂ ਨੇ। ਇਹ ਸਾਨੂੰ ਫੁਕਰਪੁਣਾ ਛੱਡਣਾ ਪਊ। ਵੈਸੇ ਸਰਕਾਰ ਨੇ ਵੀ ਇਹ 'ਤੇ ਸਖਤ ਸਟੈਂਡ ਲੈਤਾ ਹੋਇਆ, ਪਰ ਅਸੀਂ ਫੇਰ ਵੀ ਨਹੀਂ ਹਟਦੇ ਯਾਰ। ਹੁਣ ਪੈਲਸ ਦੇ ਮਾਲਕ ਤੇ ਵੀ ਨਾਲ ਪਰਚਾ ਹੋ ਗਿਆ ਵੀ ਤੂੰ ਇਹ ਪੈਲਸ ਦੇ ਵਿੱਚ ਹਥਿਆਰ ਕਿਉਂ ਲਿਆਉਣ ਦਿੱਤਾ। ਲਿਖਿਆ ਪਿਆ ਹੁੰਦਾ ਸਾਰੇ ਪੈਲਸਾਂ ਦੇ ਵਿੱਚ ਵੀ ਪੈਲਸ ਦੇ ਵਿੱਚ ਹਥਿਆਰ ਲੈ ਕੇ ਆਉਣਾ ਸਖਤ ਮਨ੍ਹਾ ਹੈ। ਫੇਰ ਵੀ ਨਹੀਂ ਹਟਦੇ ਯਾਰ ਅਸੀਂ। ਕੀ ਚਾਹੁੰਦੇ ਆ? ਕੀ ਹੋ ਜਾਊਗਾ ਫਾਇਰ ਕਰੇ ਤੋਂ? ਕੀ ਫੇਰ ਕੋਈ ਜ਼ਿਆਦਾ ਵਿਆਹ ਵੱਡਾ ਹੋ ਜਾਊਗਾ, ਜ਼ਿਆਦਾ ਖੁਸ਼ੀ ਮਨਾਈ ਜਾਊਗੀ? ਕਿੰਨੇ ਅਸੀਂ ਯਾਰ ਕਮਲੇ ਕੰਮ ਕਰਦੇ ਹਾਂ। ਦੇਖੋ ਕੀ ਹੋਣਾ ਸੀ, ਖੁਸ਼ੀ ਖੁਸ਼ੀ ਕੁੜੀ ਨੇ ਆਪਦੇ ਸਹੁਰੇ ਘਰੇ ਜਾਣਾ ਸੀ ਤੇ ਚਲੀ ਗਈ ਵਿਚਾਰੀ ਹਸਪਤਾਲ। ਜਿੰਨਾ ਚਿਰ ਅਸੀਂ ਫੁਕਰਪੁਣਾ ਨਹੀਂ ਨਾ ਛੱਡਦੇ, ਫੋਕੀ ਹਵਾ ਨਹੀਂ ਛੱਡਦੇ, ਉਨਾ ਚਿਰ ਪੰਜਾਬ ਦਾ ਭਲਾ ਹੋ ਹੀ ਨਹੀਂ ਸਕਦਾ। ਅਸੀਂ ਮੰਤਰੀ ਚੁਣਦੇ ਹਾਂ, ਐਮ ਐਲ ਏ ਚੁਣਦੇ ਹਾਂ, ਉਹਨੂੰ ਚੁਣਦੇ ਆਪਾਂ ਆਪਦੇ ਕੰਮ ਕਰਵਾਉਣ ਵਾਸਤੇ ਵੀ ਸਾਡੇ ਹਲਕੇ ਦਾ ਸੁਧਾਰ ਕਰੂਗਾ। ਚਲੋ ਕਈ ਜ਼ਿਆਦਾ ਵਧੀਆ ਗੱਲ ਹੋ ਜਾਂਦੀ ਹੈ ਵੀ ਇੱਕ ਐਮ ਐਲ ਏ ਤੋਂ ਮੰਤਰੀ ਬਣ ਜਾਂਦਾ, ਉੱਥੇ ਜ਼ਿਆਦਾ ਆਸਾਂ ਰੱਖੀਆਂ ਜਾਂਦੀਆਂ ਨੇ, ਪਰ ਅਸੀਂ ਉਹਨਾਂ ਨੂੰ ਆਪਦੇ ਫੁਕਰਪੁਣੇ ਦੇ ਵਿੱਚ ਕੰਮ ਹੀ ਨਹੀਂ ਕਰਨ ਦਿੰਦੇ। ਮੰਨ ਲਓ ਐਗਜਾਮਪਲ ਫਾਰ ਐਗਜਾਮਪਲ ਵੀ ਫਿਰੋਜ਼ਪੁਰ ਦਾ ਐਮ ਐਲ ਏ ਮੰਤਰੀ ਬਣ ਗਿਆ ਤੇ ਰਹਿਣਾ ਉਹਨੇ ਚੰਡੀਗੜ੍ਹ ਆ ਜਿਹੜਾ ਮੰਤਰੀ ਬਣ ਗਿਆ, ਤੇ ਸਾਡਾ ਵਿਆਹ ਹੁੰਦਾ ਫਿਰੋਜ਼ਪੁਰ, ਅਸੀਂ ਉਹਨੂੰ ਕਾਰਡ ਦਿੰਦੇ ਹਾਂ ਵੀ ਮੰਤਰੀ ਸਾਹਿਬ ਸਾਡੇ ਜ਼ਰੂਰ ਵਿਆਹ ਦੇ ਵਿੱਚ ਪਹੁੰਚੋ। ਵੋਟਾਂ ਦਾ ਕਰਕੇ ਮੰਤਰੀ ਸਾਹਿਬ ਨੂੰ ਆਉਣਾ ਪੈਂਦਾ ਹੈ, ਚੰਡੀਗੜ੍ਹ ਰਹਿੰਦਾ, ਉੱਥੋਂ ਚੱਲਦਾ ਹੈ। ਕਿੰਨਾ ਖਰਚਾ ਆਉਂਦਾ ਇੱਕ ਵਿਆਹ 'ਤੇ ਆਉਣ ਵਾਸਤੇ, ਤੁਸੀਂ ਆਪ ਹਿਸਾਬ ਲਾਓ। ਮੰਤਰੀ ਸਾਹਿਬ ਦੇ ਨਾਲ ਪੰਜ ਸੱਤ ਬੰਦੇ ਤਾਂ ਹੁੰਦੇ ਹੀ ਆ ਕੈਬਨਿਟ ਮੰਤਰੀ ਦੇ ਨਾਲ, ਸਿਕਿਉਰਿਟੀ ਹੋ ਗਈ, ਡਰਾਈਵਰ ਹੋ ਗਿਆ, ਪੀ ਏ ਹੋ ਗਏ, ਇੱਕ ਦੋ ਹੋਰ, ਹੈ ਨਾ, ਕਿੰਨੇ ਬੰਦੇ ਹੋ ਗਏ, ਦੋ ਘੱਟੋ ਘੱਟ ਦੋ ਤਿੰਨ ਗੱਡੀਆਂ 'ਤੇ, ਘੱਟੋ ਘੱਟ ਤਿੰਨ ਗੱਡੀਆਂ ਕਿਹਾ ਮੈਂ, ਚਾਰ ਵੀ ਹੁੰਦੀਆਂ ਉਹ 'ਤੇ ਮੰਤਰੀ ਸਾਹਿਬ ਵਿਆਹ ਆਉਂਦੇ ਆ, ਚੰਡੀਗੜ੍ਹੋਂ ਚੱਲਦੇ ਆ। ਪਹਿਲਾਂ ਮੋਹਾਲੀ ਦੀ ਪੁਲਿਸ ਛੱਡ ਕੇ ਜਾਊ ਫਤਿਹਗੜ੍ਹ ਸਾਹਿਬ ਤੱਕ, ਉੱਥੋਂ ਦੇ ਥਾਣੇ ਲੋਕਲ, ਫਿਰ ਉਹ ਉਹਨਾਂ ਨੂੰ ਕਰਕੇ ਸੰਭਾ ਕੇ ਮੰਨ ਲਓ ਕਹਿ ਲਓ, ਫਿਰ ਅਗਲਾ ਫਤਿਹਗੜ੍ਹ ਸਾਹਿਬ ਦਾ ਥਾਣਾ ਅੱਗੇ ਜਾਊਗਾ। ਇਹਦੇ ਵਿੱਚ ਮਿਸ ਵੀ ਹੋ ਸਕਦਾ, ਮੈਂ ਵੈਸੇ ਊਂ ਗੱਲ ਕਰਦਾ। ਖੰਨਾ ਥਾਣਾ ਆਊਗਾ, ਫਿਰ ਉਹ ਅੱਗੇ ਛੱਡ ਕੇ ਆਉਣਗੇ, ਫਿਰ ਅਗਲਾ ਥਾਣਾ ਆਊਗਾ, ਮੰਨ ਲਓ ਲੁਧਿਆਣਾ ਆ ਗਿਆ, ਫਿਰ ਉਦੋਂ ਅੱਗੇ ਹੋਰ ਆ ਗਿਆ, ਮੋਗਾ ਆ ਗਿਆ, ਜਾਂ ਕੋਈ ਵੀ। ਦੇਖੋ ਕਿੰਨੇ ਥਾਣਿਆਂ ਦੀ ਫੋਰਸ ਲੱਗੀ। ਫਿਰ ਉਹ ਜਿੱਥੇ ਮੰਤਰੀ ਸਾਹਿਬ ਵਿਆਹ 'ਤੇ ਪਹੁੰਚਣਗੇ, ਉੱਥੇ ਵੀ ਉੱਥੋਂ ਦੇ ਲੋਕਲ ਐਸ ਐਚ ਓ, ਸ਼ਾਇਦ ਐਸ ਐਸ ਪੀ ਸਾਹਿਬ ਵੀ ਆਉਣ, ਹੋਰ ਕਿੰਨੀ ਫੋਰਸ ਲੱਗੂਗੀ, ਕੋਈ ਹੋਰ ਉੱਥੋਂ ਦੇ ਡੀ ਸੀ ਸਾਹਿਬ ਜਾਂ ਹੋਰ ਵੀ ਅਧਿਕਾਰੀ ਪਹੁੰਚਣਗੇ, ਕਿਉਂਕਿ ਕੈਬਨਿਟ ਮੰਤਰੀ ਨੇ ਆਉਣਾ, ਪਹੁੰਚਣਾ ਪੈਂਦਾ। ਸ਼ਗਨ ਦੇਣਾ ਪੰਜ ਸੌ ਜਾਂ ਗਿਆਰਾਂ ਸੌ, ਇੱਕੀ ਸੌ ਦੇ ਦੇਣਗੇ ਵੱਧ ਤੋਂ ਵੱਧ। ਇੱਕੀ ਸੌ ਦੇਣ ਵਾਸਤੇ ਖਰਚਾ ਕਿੰਨਾ ਹੋ ਗਿਆ। ਫਿਰ ਐਵੇਂ ਜਿਵੇਂ ਵਾਪਸੀ 'ਤੇ ਹੋਣਾ, ਉਹ ਸਾਰੇ ਓਨਾ ਚਿਰ ਵਿਚਾਰੇ ਖੜ੍ਹੇ ਆ, ਓਨਾ ਚਿਰ ਕੋਈ ਕੰਮ ਨਹੀਂ ਕਰ ਸਕਦੇ। ਕਿੱਥੇ ਉਹਨਾਂ ਨੇ ਪਬਲਿਕ ਦਾ ਕਿੰਨਾ ਕੰਮ ਸਵਾਰਨਾ, ਕਿਸੇ ਦੀਆਂ ਦਰਖਾਸਤਾਂ ਨੇ, ਹੋਰ ਬੜੇ ਕੰਮ ਹੁੰਦੇ ਨੇ, ਤੁਹਾਨੂੰ ਪਤਾ ਹੈ ਨਾ, ਪੁਲਿਸ ਦੀ ਤਾਂ ਅੱਗੇ ਘਾਟ ਆ। ਫਿਰ ਐਵੇਂ ਜਿਵੇਂ ਵਾਪਸੀ 'ਤੇ ਹੋਣਾ, ਉਹਨਾਂ ਓਨਾ ਚਿਰ ਉਹ ਖੜ੍ਹੇ ਰਹਿੰਦੇ ਆ, ਵਾਪਸੀ 'ਤੇ ਫਿਰ ਉਹਨਾਂ ਨੇ ਉਹਨੂੰ ਉਵੇਂ ਟਰਨ ਕਰਨਾ, ਫਿਰ ਅੱਗੇ ਦੀ ਅੱਗੇ, ਇਸ ਤਰ੍ਹਾਂ ਸਾਰਾ ਦਿਨ। ਦੇਖੋ ਕਿੰਨੇ ਬੰਦੇ ਫੋਰਸ ਦੇ ਲੱਗ ਗਏ, ਪੁਲਿਸ ਮੁਲਾਜ਼ਮ ਕਿੰਨੇ ਲੱਗ ਗਏ, ਜਿਹੜੇ ਵਿਚਾਰੇ ਕੋਈ ਹੋਰ ਕੰਮ ਨਹੀਂ ਕਰ ਸਕੇ। ਕਿੰਨਾ ਜੇ ਖਰਚਾ ਜੋੜੀਏ ਸਾਰਾ ਦਿਹਾੜੀ ਦੇ ਹਿਸਾਬ ਨਾਲ ਜੋੜੀ ਤਾਂ ਘੱਟੋ ਘੱਟ ਨਾ ਬਾਹਲਾ ਹੋ ਸਕਦਾ ਜ਼ਿਆਦਾ ਹੋਵੇ, ਅੱਠ ਦਸ ਲੱਖ ਖਰਚਾ ਇੱਕ ਦਿਨ ਦੇ ਵਿੱਚ ਆ ਗਿਆ। ਕਿੰਨੀਆਂ ਗੱਡੀਆਂ ਨੇ ਤੇਲ ਫੂਕਿਆ, ਕਿੰਨੇ ਮੁਲਾਜ਼ਮ ਵਿਚਾਰੇ ਸੜਕਾਂ 'ਤੇ ਖੜ੍ਹੇ, ਕਿੰਨੇ ਕਿੰਨਾਂ ਨੇ ਵੇਟ ਕਰੀ, ਫੇਰ ਗਾਹਾਂ ਉਹ ਛੱਡਣ ਗਏ, ਫੇਰ ਜਿਪਸੀਆਂ ਅੱਗੇ ਲਾ ਕੇ। ਅਤੇ ਅਸੀਂ ਵਿਆਹ ਦੇ ਵਿੱਚ ਕੀ ਕਰਨਾ ਹੁੰਦਾ? ਸਿਰਫ ਦਿਖਾਉਣਾ ਹੁੰਦਾ ਵੀ ਸਾਡੇ ਵਿਆਹ 'ਤੇ ਭਾਈ ਮੰਤਰੀ ਸਾਹਿਬ ਆਏ ਨੇ। ਮ ਚਾਹੁੰਦੇ ਮੰਤਰੀ ਸਾਹਿਬ ਵੀ ਨਹੀਂ ਹੁੰਦੇ, ਉਹਨਾਂ ਨੂੰ ਇੱਕ ਇੱਕ ਮਿੰਟ ਸਹਾਈ ਹੁੰਦਾ, ਪਰ ਫਿਰ ਅਗਲਾ ਰੁੱਸ ਜਾਂਦਾ, ਭਾਈ ਅਸੀਂ ਕਾਰਡ ਦਿੱਤਾ ਸੀ, ਸਾਡੇ ਵਿਆਹ 'ਤੇ ਪਹੁੰਚੇ ਨਹੀਂ, ਕਿਉਂਕਿ ਮੂਹਰੇ ਫਿਰ ਵੋਟਾਂ ਹੁੰਦੀਆਂ ਨੇ, ਵੋਟਾਂ ਤਾਂ ਆਈਆਂ ਹੀ ਰਹਿੰਦੀਆਂ ਨੇ। ਉਹਨਾਂ ਨੂੰ ਨਾ ਚਾਹੁੰਦੇ ਹੋਏ ਵੀ ਟਾਈਮ 'ਚੋਂ ਟਾਈਮ ਕੱਢ ਕੇ ਪਹੁੰਚਣਾ ਪੈਂਦਾ। ਇਹ ਮੈਂ ਉਦਾਹਰਨ ਫਿਰੋਜ਼ਪੁਰ ਦੀ ਦਿੱਤੀ ਹੈ ਵੀ ਇੱਕ ਸਿਰੇ ਤੋਂ ਲਾ ਕੇ ਦੂਜੇ ਸਿਰੇ ਤੱਕ। ਪੰਜਾਬ ਦੇ ਚਲੋ ਹੋਰ ਵੀ ਕਿਤੇ ਜਾਣਾ ਤੁਹਾਨੂੰ ਪਤਾ, ਫਿਰ ਵੀ ਪੰਜ ਸੱਤ ਪੰਜ ਚਾਰ ਥਾਣਿਆਂ ਦੀ ਫੋਰਸ ਤਾਂ ਲੱਗਣੀ ਲੱਗਣੀ ਹੈ। ਇਹ ਕੀ ਹੈ? ਕੱਲੀ ਫੋਕੀ ਹਵਾ ਵੀ ਅਸੀਂ ਦਿਖਾਉਣਾ ਸਾਡੇ ਰਿਸ਼ਤੇਦਾਰਾਂ ਨੂੰ, ਸਾਡੇ ਜਿਹੜੇ ਵਿਆਹ 'ਚ ਆਉਣਗੇ ਉਹਨਾਂ ਨੂੰ ਦਿਖਾਉਣਾ ਵੀ ਸਾਡੇ ਵਿਆਹ 'ਚ ਤਾਂ ਭਾਈ ਮੰਤਰੀ ਸਾਹਿਬ ਪਹੁੰਚੇ ਆ, ਸਾਡੀ ਤਾਂ ਇੰਨੀ ਜਾਣ ਪਛਾਣ ਆ, ਸਾਡੀ ਤਾਂ ਇੰਨੀ ਲਿਹਾਜ਼ ਆ, ਦੋਸਤੀ ਆ। ਜਾਂ ਜਾਂ ਕੋਈ ਕਹਿੰਦਾ ਫਿਰ ਤੁਹਾਨੂੰ ਪਤਾ ਵੱਡੇ ਮੰਤਰੀਆਂ ਨਾਲ ਅਸੀਂ ਅੱਗੇ ਦੀ ਅੱਗੇ ਰਿਸ਼ਤੇਦਾਰੀ ਵੀ ਕੱਢ ਲੈਂਦੇ ਹਾਂ, ਸਾਡੀ ਤਾਂ ਰਿਸ਼ਤੇਦਾਰੀ 'ਚੋਂ ਆ, ਸਾਡੇ ਤਾਂ ਉਹ ਆ। ਦੇਖੋ ਪੰਜਾਬ ਦਾ ਕਿੰਨਾ ਨੁਕਸਾਨ ਹੋ ਗਿਆ। ਚੁਣਦੇ ਸੀ ਉਹਨਾਂ ਨੂੰ ਆਪਦੇ ਕੰਮਾਂ ਵਾਸਤੇ, ਅਸੀਂ ਉਹਨਾਂ ਤੋਂ ਵਿਆਹਾਂ 'ਤੇ ਭੋਗਾਂ 'ਤੇ ਕੀ ਕਰਵਾਉਣਾ ਹੁੰਦਾ? ਭੋਗ ਤਾਂ ਸਾਡੇ ਵੈਸੇ ਫਿਰ ਵੀ ਜੇ ਨਾ ਪਹੁੰਚਣਗੇ ਤਾਂ ਵੀ ਪੈ ਜਾਣੇ ਆ, ਵਿਆਹ ਸਾਡੇ ਫਿਰ ਵੀ ਹੋ ਜਾਣੇ ਆ, ਪਰ ਪਤਾ ਨਹੀਂ ਇਹ ਗੱਲ ਮੈਂ ਕਿਸੇ ਪੁਲਿਸ ਅਫਸਰ ਤੋਂ ਇਹ ਗੱਲ ਸੁਣੀ ਆ ਵੀ ਇਸ ਤਰ੍ਹਾਂ ਭਾਈ ਇੰਨੀ ਫੋਰਸ ਨੂੰ ਲੱਗਣਾ ਪੈਂਦਾ ਹੈ।
ਯਾਰ ਜਿੰਨਾ ਚਿਰ ਅਸੀਂ ਇਹ ਚੀਜ਼ਾਂ ਨਹੀਂ ਨਾ ਸਮਝਦੇ, ਫੋਕੀ ਚੌਧਰ ਨਹੀਂ ਸਮਝਦੇ, ਫੋਕੀ ਹਵਾ ਵਾਸਤੇ ਕਿੰਨਾ ਅਸੀਂ ਖਰਚਾ ਕਰਾਉਣੇ ਆ, ਖਜ਼ਾਨੇ ਦੇ ਭਾਰ ਪੈਂਦਾ, ਉਹ ਕਿਹਦਾ, ਉਹ ਕਿਹਦੀ ਜੇਬ 'ਚੋਂ ਜਾਣਾ? ਆਮ ਲੋਕਾਂ ਦਾ ਪੈਸਾ ਟੈਕਸਾਂ ਦੇ ਰੂਪ 'ਚ ਜਿਹੜਾ ਦਿੰਦੇ ਆ, ਉਹ ਇੱਕ ਵਿਆਹ 'ਤੇ ਹੀ ਕਿੰਨਾ ਖਰਚ ਹੋ ਗਿਆ। ਇਸ ਕਰਕੇ ਮੇਰਾ ਵੀਰ ਹੱਥ ਬੰਨ੍ਹ ਕੇ ਬੇਨਤੀ ਆ, ਮੰਤਰੀ ਐਮ ਐਲ ਏ ਉਹਨਾਂ ਨੂੰ ਆਪਦਾ ਕੰਮ ਕਰ ਲੈਂਦੇ, ਉਹਨਾਂ ਕੋਲ ਇੱਕ ਇੱਕ ਮਿੰਟ ਉਹਨਾਂ ਦਾ ਕੀਮਤੀ ਹੁੰਦਾ। ਅਸੀਂ ਉਹਨਾਂ ਨੂੰ ਤਾਂ ਹੋਰ ਹੀ ਨਹੀਂ ਕੰਮ ਮੁੱਕਦੇ, ਕਿੰਨੇ ਕੰਮ ਹੁੰਦੇ ਆ, ਕਿਤੇ ਕੋਈ ਗੱਲਬਾਤ ਹੋ ਗਈ ਉੱਥੇ ਵੀ ਪਹੁੰਚਣਾ, ਅਤੇ ਅਸੀਂ ਆਪਦੇ ਉਹਨਾਂ ਨੂੰ ਉਹਨਾਂ ਦੀ ਪੂਰੀ ਦਿਹਾੜੀ ਖਰਾਬ ਕਰਾ ਦਿੰਦੇ ਹਾਂ ਇੱਕ ਫੋਕੀ ਹਵਾ ਦਿਖਾਉਣ ਖਾਤਰ, ਇੱਕ ਫੋਕੀ ਚੌਧੀ ਖਾ ਚੌਧਰ ਖਾਤਰ। ਆਹ ਵੀ ਫੋਕੀ ਚੌਧਰ ਹੀ ਫੋ ਫੋਕੀ ਹਵਾ ਫੋਕੇ ਵਿਖਾਵੇ ਵਾਸਤੇ ਆਪਦਾ ਨੁਕਸਾਨ ਕਰ ਲਿਆ ਜਿਹੜੇ ਮੁੰਡੇ ਤੋਂ ਫਾਇਰ ਹੋਇਆ। ਇਸ ਕਰਕੇ ਆਪਾਂ ਜਿਹੜੀ ਫੋਕੀ ਹਵਾ, ਫੋਕਾ ਦਿਖਾਵਾ, ਇਹ ਤੋਂ ਗੁਰੇਜ਼ ਕਰੀਏ, ਜੋ ਸਰਦਾ ਨਹੀਂ ਉਹੀ ਕਰੀਏ। ਫੋਕੀ ਹਵਾ ਦੇ ਵਿੱਚ ਕੁਛ ਨਹੀਂ ਪਿਆ, ਕੁਛ ਨਹੀਂ ਪਤਾ। ਸਭ ਨੂੰ ਹੀ ਹੁੰਦਾ ਇਹ ਗੱਲ ਦਾ ਵੀ ਭਾਈ ਆਹ ਗੱਲ ਆ ਵੀ ਮੰਤਰੀ ਮਜਬੂਰ ਹੁੰਦੇ ਆ, ਲੀਡਰ ਮਜਬੂਰ ਹੁੰਦੇ ਆ, ਕਿਉਂਕਿ ਵੋਟਾਂ ਦਾ ਕਰਕੇ ਫਿਰ ਤੁਹਾਨੂੰ ਪਤਾ ਲੋੜ ਹੁੰਦੀ, ਇਕੱਲਾ ਇਕੱਲਾ ਬੰਦਾ ਸਹਾਈ ਹੁੰਦਾ। ਜਿਹੜੇ ਜਿਹੜੇ ਮੇਰੇ ਵੀਰ ਸਹਿਮਤ ਹੈ ਇਸ ਗੱਲ ਨਾਲ, ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।